ਹੋਏ ਆ ਜੀ ਤਲਵੰਡੀ ਤਖਤ ਸ੍ਰੀ ਦਮਦਮਾ ਸਾਹਿਬ ਤੇ ਬਹੁਤ ਜੋਰਾਂ ਸ਼ੋਰਾਂ ਨਾਲ ਤਿਆਰੀਆਂ ਚੱਲ ਰਹੀਆਂ ਨੇਗੀਆਂ। ਤੇ ਆਜੋ ਆਪਾਂ ਥੋੜਾ ਚਿਰ live ਹੋ ਕੇ ਤੁਹਾਨੂੰ ਸੰਗਤਾਂ ਦੇ ਦਰਸ਼ਨ ਕਰਾਉਣੇ ਆ ਤੇ ਨਾਲੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਉਣੇ ਆ ਜੀ। ਤੇ ਹੱਥ ਬੰਨ੍ਹ ਕੇ ਇੱਕੋ ਹੀ ਬੇਨਤੀ ਆ ਸਾਰੇ ਦੋਸਤਾਂ ਵੀਰਾਂ ਨੂੰ, ਤੇ ਵੀਡੀਓ ਨੂੰ ਸ਼ੇਅਰ ਕਰ ਦਿਓ, ਕਿਉਂਕਿ ਜਿਹੜੇ ਨਹੀਂ ਆ ਸਕਣਗੇ ਤਾਂ ਉਹ ਜ਼ਰੂਰ ਦਰਸ਼ਨ ਕਰ ਲੈਣ। ਤੇ ਇੱਥੇ ਸਾਹਮਣੇ ਛਬੀਲ ਲੱਗਦੀ ਹੁੰਦੀ ਹੈ ਜੀ ਤੇ ਪਾਣੀ ਦਾ ਲੰਗਰ ਲੱਗਦਾ, ਬਾਬਾ ਜੀ ਪਾਣੀ ਦੀ ਸੇਵਾ ਕਰਦੇ ਆ ਇੱਥੇ। ਤੇ ਕਦੋਂ ਵੀ ਤੁਸੀਂ ਬਾਰਾਂ ਮਹੀਨੇ ਤੀਹ ਦਿਨ ਰਾਤ ਦਿਨ ਜਦੋਂ ਵੀ ਆਓਗੇ, ਤੁਹਾਨੂੰ ਇਹ ਪਾਣੀ ਦਾ ਲੰਗਰ ਲੱਗਿਆ ਦਿਖੂਗਾ। ਤੇ ਸਾਹਮਣੇ ਜੋ ਗੁਰਦੁਆਰਾ ਸਾਹਿਬ ਆ ਤੇ ਇੱਧਰਲੀ ਸਾਈਡ ਲਿਖਣ ਸਰ ਇਤਿਹਾਸ ਆ ਇੱਕ, ਮੈਂ ਉਹਦੀਆਂ ਬਹੁਤ ਸਾਰੀਆਂ ਵੀਡੀਓ ਪਾਈਆਂ ਨੇਗੀਆਂ, ਸ਼ਾਇਦ ਤੁਸੀਂ ਉਹ ਵੀਡੀਓ ਦੇਖੀਆਂ ਹੋਣ। ਤੇ ਉਹਦੇ ਵਿੱਚ ਇਹ ਆ ਵੀ ਮਤਲਬ ਪੈਂਤੀ ਅੱਖਰ ਲਿਖਦੇ ਆ ਉੱਥੇ ਊੜਾ ਆੜਾ। ਤੇ ਜੇ ਕਿਸੇ ਨੂੰ ਪੜ੍ਹਾਈ ਨਹੀਂ ਆਉਂਦੀ, ਵਿੱਦਿਆ ਨਹੀਂ ਆਉਂਦੀ, ਵਿੱਦਿਆ ਆਉਣ ਲੱਗ ਜਾਂਦੀ ਹੈ। ਮੈਂ ਤੁਹਾਡਾ Desi Jatt ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜਿਹੜੇ ਬਾਈ ਨਵੇਂ ਨੇ। ਤੇ ਆਹ ਤੁਹਾਨੂੰ ਮੈਂ ਦਰਸ਼ਨ ਕਰਾਉਣਾ ਗਾ, ਤੇ ਬਣੇ ਰਹੋ ਜੀ ਵੀਡੀਓ ਨਾਲ। ਤਖਤ ਸ੍ਰੀ ਦਮਦਮਾ ਸਾਹਿਬ ਸਾਬੋ ਕੀ ਤਲਵੰਡੀ, ਕਿਉਂਕਿ ਤੇਰਾਂ ਤਰੀਕ ਨੂੰ ਬਹੁਤ ਵੱਡਾ ਇੱਕ ਜੋੜ ਮੇਲਾ ਭਰਨ ਜਾ ਰਿਹਾ ਉਰੇ, ਤੇ ਆਈ ਵਾਰੀ ਵਿਸਾਖੀ ਮਨਾਈ ਜਾਂਦੀ ਆ। ਤਖਤ ਸ੍ਰੀ ਦਮਦਮਾ ਸਾਹਿਬ ਗੁਰੂ ਕਾਸੀ ਤਲਵੰਡੀ ਸਾਬੋ, ਬਾਬਾ ਜੀ ਖੜੇ ਹੈਗੇ। ਠੀਕ ਹੈ ਜੀ, ਦੇਖੋ ਕਿੰਨੀਆਂ ਸੋਹਣੀਆਂ ਦਸਤਾਰਾਂ ਬੰਨੀਆਂ। ਤੇ ਇੱਧਰ ਆ ਲਿਖਣਸਰ ਗੁਰਦੁਆਰਾ ਸਾਹਿਬ ਤੇ ਸਾਹਮਣੇ, ਤੇ ਇੱਧਰ ਤੁਹਾਨੂੰ ਦਿਖਾਉਣੇ ਆਗੇ ਇਤਿਹਾਸ। ਤੇ ਇੱਧਰਲੀ ਸਾਈਡ ਆ ਤੇ ਘੋੜੇ ਬਹੁਤ ਆਏ ਆਗੇ, ਬੁੱਢਾ ਦਲ, ਬਾਬਾ ਜੀ ਸਾਰੇ ਦਲ ਆਏ ਆਗੇ ਉਰੇ। ਤੇ ਆ ਦੇਖੋ, ਪਹਿਲਾਂ ਮੈਂ ਤੁਹਾਨੂੰ ਦਰਸ਼ਨ ਕਰਾਉਣਾ ਇੱਧਰ, ਉਹ ਮੇਨ ਦਰਬਾਰ ਸਾਹਿਬ ਆ ਸਾਹਮਣੇ, ਆ ਦੇਖੋ ਜੀ। ਤੇ ਇੱਧਰ ਲਿਖਣਸਰ ਸਾਹਮਣੇ ਗੁਰਦੁਆਰਾ ਸਾਹਿਬ, ਗੁਰਦੁਆਰਾ ਲਿਖਣਸਰ ਸਾਹਿਬ ਪਾਤਸ਼ਾਹੀ ਦਸਵੀਂ। ਤੇ ਇਹ ਇਤਿਹਾਸ ਜਿਹੜਾ ਸਾਰਾ ਅੰਦਰ ਤੁਹਾਨੂੰ ਦਿਖਾਵਾਂਗੇ। ਤੇ ਸਾਰਿਆਂ ਨੂੰ ਬੇਨਤੀ ਹੈ ਵੀਡੀਓ ਨਾਲ ਬਣੇ ਰਹੋ ਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਦੇਖੋ ਜੀ, ਇਹ ਸਾਰੀ ਸੰਗਤ ਇੱਧਰ ਊੜਾ ਆੜਾ ਲਿਖਦੀ ਹੈਗੀ, ਤੇ ਜਿੱਥੇ ਪੈਂਤੀ ਅੱਖਰ ਲਿਖਣ ਦੇ ਨਾਲ ਜਿਹਨੂੰ ਵਿੱਦਿਆ ਆ ਜਾਂਦੀ ਆ। ਸ਼ੇਅਰ ਕਰ ਦੇਖੋ ਜੀ।